Barkat ਵੀਡੀਓ ਵਿੱਚ ਤੁਸੀਂ ਵੇਖਿਆ ਹੀ ਹੈ ਕਿ ਜੋ ਵੀ ਲੜਾਈ ਹੋ ਰਹੀ ਹੈ, ਉਹ ਸਭ ਅਮਨ ਦੀ ਹੀ ਅੱਗ ਲਾਈ ਹੋਈ ਹੈ, ਕਿਉਂਕਿ ਜਦੋਂ ਪ੍ਰੀਤ ਦਾ ਵਿਆਹ ਹੋਇਆ ਸੀ ਤੇ ਉਹ ਵਿਆਹ ਤੋਂ ਪਹਿਲਾਂ ਆਈ ਸੀ ਤੇ ਉਦੋਂ ਦੀ ਹੀ ਉਸ ਨੇ ਵਿੱਕੀ ਦੀ ਮੰਮੀ ਦੇ ਕੰਨ ਭਰੇ ਸੀ ਤੇ ਵਿੱਕੀ ਦੇ ਕੰਨ ਭਰੇ ਆ, ਜਿਸ ਦੇ ਨਾਲ ਇਹਨਾਂ ਦਾ ਅਮ, ਸੋਨੂੰ ਜੀਤਾ ਹੋਰਾਂ ਨਾਲ ਆਪਸ ਦੇ ਵਿੱਚ ਸ਼ਰੀਕਾ ਪੈ ਗਿਆ ਵਾ ਤੇ ਉਸ ਦੇ ਵਿੱਚ ਪੂਰਾ ਪਰਿਵਾਰ ਹੀ ਮਤਲਬ ਕਿ ਤੋੜ ਕੇ ਰੱਖ ਦਿੱਤਾ ਉਸ ਨੇ। ਤੇ ਨਾਲ ਦੇ ਨਾਲ ਜਿਹੜੀ ਪ੍ਰੀਤ ਦੀ ਪੇਕਾ ਫੈਮਿਲੀ ਹੈ, ਕੰਵਲ ਹੋਰ ਸੰਦੀਪ ਹੋਰੀਆਂ, ਉਹਨਾਂ ਦੇ ਨਾਲ ਵੀ ਦੋਨਾਂ ਪਰਿਵਾਰਾਂ ਦਾ ਫਰਕ ਪਵਾ ਦਿੱਤਾ ਤੇ ਭੈਣ ਭਰਾਵਾਂ ਦਾ ਵੀ। ਪ੍ਰੀਤ ਵੀ ਇਹੀ ਸਮਝਦੀ ਹੈ ਕਿ ਮੈਂ ਮੇਰਾ ਭਰਾ ਕੰਵਲ ਸੋਨੂੰ ਜੀਤਾ ਦੀ ਸਾਈਡ ਲੈਂਦਾ ਤੇ ਸੋਨੂੰ ਜੀਤਾ ਹੋਰੀ ਵੀ ਇਹੀ ਸਮਝਦੀ ਹੈ ਕਿ ਇਹ ਆਪਣੀ ਭੈਣ ਦਾ ਹੁਣ ਪੱਖ ਪੂਰਦੇ, ਆਪਣੀ ਧੀ ਦਾ ਪੱਖ ਪੂਰਦੇ ਆ ਤੇ ਭੂਆ ਨੂੰ ਕੋਈ ਪੁੱਛਦਾ ਨਹੀਂ, ਇਹ ਜੋ ਕਿ ਗੱਲ ਵੀ ਸਹੀ ਹੈ। ਤੇ ਆਪਾਂ ਦੇਖਿਆ ਹੀ ਹੈ ਕਿ ਅਮਨ ਅਮਨ ਨੂੰ ਲਾਲਚ ਸੀ ਕਿ ਮੇਰਾ ਵਿਆਹ ਕਰਨਗੇ, ਇਸ ਲਾਲਚ ਨੂੰ ਹੀ ਉਹ ਆਈ ਸੀ ਕਿ ਮੈਂ ਸੋਹਣਾ ਵਿਆਹ ਕਰਾਉਂਗੀ ਕਿਉਂਕਿ ਮੇਰੇ ਘਰਦਿਆਂ ਦੀ ਇੰਨੀ ਪਹੁੰਚ ਹੈ ਨਹੀਂ ਗੀ ਵੀ ਮੇਰਾ ਵਿਆਹ ਵਧੀਆ ਕਰ ਸਕਣ। ਇਸੇ ਲਾਲਚ ਨੂੰ ਉਹ ਆਈ ਸੀ, ਕਿਉਂਕਿ ਇਸੇ ਲਾਲਚ ਨੂੰ ਹੀ ਉਸ ਨੇ ਘਰ ਤੁੜਵਾਇਆ ਸੀ ਕਿ ਵੀ ਸ਼ਰੀਕ ਪੁਣਾ ਪਵਾ ਦਿੱਤਾ ਸੀ ਵੀ ਉਹ ਤਾਂ ਸ਼ਰੀਕੇ ਵਾਲੇ ਆ, ਵੀ ਉਹ ਕਹਿਣਗੇ ਵੀ ਤੁਸੀਂ ਕੁੜੀ ਨੂੰ ਕਿਉਂ ਰੱਖਿਆ, ਤੇ ਉਹ ਕਹਿੰਦੇ ਵੀ ਸੀਗੇ। ਪਰ ਹੁਣ ਗੱਲ ਇੰਨੀ ਵੱਧ ਗਈ ਹੈ ਕਿ ਹੁਣ ਅਮਨ ਨੇ ਤਾਂ ਪਾਸਾ ਪਲਟ ਲਿਆ, ਅਮਨ ਤਾਂ ਆਪਣੇ ਘਰ ਵਾਪਸ ਚਲੀ ਗਈ ਤੇ ਪਰ ਇਹਨਾਂ ਪਰਿਵਾਰਾਂ ਦੇ ਵਿੱਚ ਫਿੱਕ ਪੈ ਗਿਆ ਵਾ, ਜੋ ਕਿ ਪਵਾਇਆ ਕਿਸ ਨੇ ਆ? ਅਮਨ ਨੇ ਆ। ਕਿਉਂਕਿ ਜਦੋਂ ਫਿੱਕ ਪੈ ਜਾਂਦਾ ਫਿਰ ਪਰਿਵਾਰ ਜੋੜਨੇ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਜਾਂਦੇ ਆ ਤੇ ਇਹਨਾਂ ਦਾ ਪਰਿਵਾਰ ਵੀ ਨਹੀਂ ਜੋੜਨਾ, ਕਿਉਂਕਿ ਪ੍ਰੀਤ ਦੇ ਮਨ ਵਿੱਚ ਵੀ ਕਿਤੇ ਨਾ ਕਿਤੇ ਕੰਵਲ ਹੋਣਾਂ ਲਈ ਰੋਸਾ, ਸੰਦੀਪ ਹੋਣਾਂ ਲਈ ਰੋਸਾ ਵਾ ਤੇ ਸੋਨੂ ਜੀਤਾ ਦੇ ਮਨ ਵਿੱਚ ਵੀ ਕਿਤੇ ਨਾ ਕਿਤੇ ਜੋ ਉਸਦੀ ਮਤਲਬ ਕਿ ਮਾਮੀ ਨੇ ਬੋਲਿਆ, ਕੰਵਲ ਦੀ ਮੰਮੀ ਨੇ ਉਹਨਾਂ ਨੂੰ ਜਵਾਬ ਦਿੱਤੇ ਆ, ਤਾਨੇ ਮਿਹਣੇ ਦਿੱਤੇ ਹੈਗੇ, ਤੇ ਉਹ ਕਿਤੇ ਨਾ ਕਿਤੇ ਉਹਨਾਂ ਦੇ ਮਨ ਵਿੱਚ ਵੀ ਰੜਕਦੇ ਆ। ਤੇ ਰਹਿੰਦਾ ਖੂੰਹਦਾ ਜੋ ਪ੍ਰੀਤ ਦਾ ਸੈੱਟ ਮੜਵਾ ਲਿਆ ਜੀਤਾ ਨੇ, ਉਹ ਵੀ ਕਿਤੇ ਨਾ ਕਿਤੇ ਉਸ ਦੀ ਮੰਮੀ ਨੂੰ ਰੜਕ ਰਿਹਾ ਕਿ ਮੇਰੀ ਧੀ ਦਾ ਸੈੱਟ ਜੋ ਇਸਨੇ ਮੜਵਾ ਲਿਆ ਵਾ। ਤੇ ਉਸ ਨੇ ਸੈੱਟ ਦੇ ਪਿੱਛੇ ਵੀ ਲੱਗ ਕੇ ਉਹਦੀ ਕਹਿ ਦਿੱਤਾ ਸੀ ਕਿ ਮੇਰੀ ਧੀ ਦਾ ਸੈੱਟ ਮੜਵਾ ਲਿਆ, ਤੁਸੀਂ ਵੀ ਜੋ ਸਾਥੋਂ ਡੇਢ ਲੱਖ ਰੁਪਈਆ ਲਿਆ ਉਹ ਹੁਣੇ ਮੋੜੋ। ਹਾਲਾਂਕਿ ਪੈਸਾ ਕਿਸੇ ਦੇ ਘਰੇ ਵੀ ਨਹੀਂ ਪਿਆ ਹੁੰਦਾ। ਸੋਨੂੰ ਜੀਤਾ ਨੇ ਸਹੀ ਗੱਲ ਕਹੀ ਹੈ ਕਿ ਅਸੀਂ ਤੁਹਾਡੇ ਪੈਸੇ ਵਿਆਜ ਸਮੇਤ ਤੁਹਾਨੂੰ ਮੋੜਾਂਗੇ, ਪਰ ਨਹੀਂ, ਹਮੇਸ਼ਾ ਦੀ ਤਰ੍ਹਾਂ ਮਾਂ ਨੇ ਆਪਣੀ ਧੀ ਦਾ ਹੀ ਪੱਖ ਪੂਰਿਆ, ਪਰ ਕੰਵਲ ਨੂੰ ਵੀ ਮਾਂ ਨੇ ਧੱਕਾ ਮਾਰਿਆ ਤੇ ਉਸ ਦੀ ਗੱਲ ਵੀ ਨਹੀਂ ਸੁਣੀ। ਤੇ ਅਮਨ ਹੁਣ ਸੋਚ ਰਹੀ ਹੈ ਕਿ ਹੁਣ ਪਾਸਾ ਪਲਟ ਗਿਆ ਤੇ ਹੁਣ ਮੈਂ ਚਲੀ ਜਾਵਾਂ, ਕੰਨ ਭਰਨ ਦਾ ਵੀ ਕੋਈ ਫਾਇਦਾ ਨਹੀਂ। ਉਹ ਅਕਲ ਆ ਕੇ ਚਲੀ ਗਈ ਆ। ਪਰ ਕਿਤੇ ਨਾ ਕਿਤੇ ਇਹ ਜੋ ਕੁਛ ਵੀ ਹੋਇਆ ਹੈ, ਇਹ ਅਮਨ ਦੇ ਪੈਰੋਂ ਹੀ ਹੋਇਆ ਹੈ ਤੇ ਜੇ ਜੋ ਘਰ ਟੁੱਟਣ ਦਾ ਕਾਰਨ ਸੀ ਉਹ ਅਮਨ ਦੇ ਪੈਰੋਂ ਹੀ ਸੀਗਾ। ਇੱਦਾਂ ਹੀ ਆ ਘਰਾਂ ਦੇ ਵਿੱਚ ਨਨਾਣਾਂ ਹੁੰਦੀਆਂ ਵਾ ਜੋ ਕਿ ਸ਼ਰੀਕੇ ਪਵਾ ਲੈਂਦੀਆਂ ਤੇ ਕੋਈ ਵੀ ਆਪਣਾ ਆਪਣਾ ਨਹੀਂ ਬਣਦਾ, ਬੇਗਾਨਾ ਬੇਗਾਨਾ ਹੁੰਦਾ ਤੇ ਆਪਣਾ ਆਪਣਾ ਹੀ ਹੁੰਦਾ ਏ। ਇਸ ਤੋਂ ਇਹੀ ਸਿੱਖਿਆ ਮਿਲਦੀ ਆ।